ਜੇ ਉਹਨਾਂ ਨੇ ਥੱਲੇ ਛਾਲ ਮਾਰਤੀ, ਫੇਰ ਮੈਨੂੰ ਜਿੱਥੋਂ ਤੱਕ ਮਰਜ਼ੀ ਪਹੁੰਚਣਾ ਪਵੇ ਜੀ। ਤੇ ਪਰ ਉਹ ਹਿੱਕ ਥਾਪੜਦਾ ਰਿਹਾ ਵੀ ਮੈਂ ਤਾਂ ਇਹਨੂੰ ਵੱਢੂੰਗਾ, ਮੈਂ ਤਾਂ ਇਹਨੂੰ ਮਾਰਨਾ ਹੀ ਆ, ਅੱਜ ਮਾਰ ਕੇ ਹੀ ਸਾਹ ਲਊਂਗਾ। ਬਹੁਤ ਸਾਲਾ ਮੈਂਬਰ, ਕੁੱਤਾ ਮੈਂਬਰ ਇਹਨੂੰ ਬਣਾਇਆ ਕਿਹਨੇ ਆ? ਬਹੁਤ ਜ਼ਿਆਦਾ ਬੋਲਿਆ ਜੀ ਉਹ, ਕਿਸੇ ਦੇ ਕਹਿਣ ਤੇ ਚੁੱਪ ਨਹੀਂ ਕੀਤਾ ਉਹ। ਅਸੀਂ ਇਕਬਾਲ ਸਿੰਘ ASI ਨੂੰ ਰਾਤ ਨੂੰ ਫੋਨ ਕੀਤਾ ਜੀ, ਉਹ ਕਰਦੇ ਕਰਾਉਂਦੇ 2-3 ਘੰਟੇ ਬਾਅਦ ਆਏ। ਜਦੋਂ ਉਹਨਾਂ ਨੇ ਆ ਕੇ ਸਾਡੇ ਘਰ ਕੋਲੇ ਹੂਟਰ ਮਾਰਿਆ, ਇਹ ਤਾਲੇ ਲਾ ਕੇ ਚਲੇ ਗਏ ਜੀ। ਮੇਰੇ ਨਾਲ ਇਹਨਾਂ ਨੇ ਖਿੱਚ ਧੂ ਕੀਤੀ। ਅਸੀਂ ਇਹ ਇਨਸਾਫ ਚਾਹੁੰਦੇ ਸੀਗੇ ਵੀ ਸਾਨੂੰ ਇਹ ਤਾਂ ਪਤਾ ਲੱਗੇ ਵੀ ਸਾਨੂੰ ਮਾਰਨ ਵਾਸਤੇ ਆਇਆ ਕੌਣ ਸੀਗਾ। ਬਹੁਤ ਕੁਝ ਉਹਨਾਂ ਨੇ ਕੀਤਾ ਜੀ, ਪਰ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਉਲਟਾ ਉਹਨਾਂ ਨੇ ਸਾਡੇ ਤੇ, ਸਾਰੇ ਪਰਿਵਾਰ ਤੇ ਪਰਚਾ ਕੀਤਾ ਝੂਠਾ। ਥਾਂ ਦਾ ਰੌਲਾ, ਕੋਈ ਥਾਂ ਦਾ ਰੌਲਾ ਨਹੀਂ ਜੀ। ਇਹ ਮੈਂਬਰੀ ਦੀ ਰੰਜਿਸ਼ ਕੱਢ ਰਹੇ ਆ ਸਾਰੇ ਬੰਦੇ।
ਅਸੀਂ ਮੌਕੇ ਤੇ ਜਿਸ ਕਾਰਨ ਨੇ ਮੈਂਬਰ ਨੇ ਸਾਨੂੰ ਫੋਨ ਕਰਕੇ ਸੱਦਿਆ ਵੀ ਐਂ ਕਰਕੇ ਅਣਪਛਾਤੇ ਬੰਦੇ ਲੈ ਕੇ ਆਉਂਦਾ, ਮੇਰੀ ਜਾਨ ਨੂੰ ਖਤਰਾ।
ਸਾਨੂੰ ਨਹੀਂ ਪਤਾ ਉਹਨਾਂ ਨੇ ਉਹਨਾਂ ਤੋਂ ਕੀ ਖਾਦਾ, ਕੀ ਲਿਆ, ਕੀ ਨਹੀਂ ਕੀਤਾ, ਪਰ ਉਹਨਾਂ ਨੇ ਕੇਸ ਹੀ ਉਲਟਾ ਘੁਮਾਤਾ।
ਮੈਂਬਰ ਬਣ ਕੇ ਮੈਂ ਗਲਤੀ ਕਰ ਲਈ ਵੀ ਲੋਕਾਂ ਨੇ ਮੈਨੂੰ ਬਣਾਤਾ ਜੀ, ਪਰ ਮੈਂ ਗਲਤੀ ਕਰ ਲਈ।
ਜੀ ਜੀ।
ਕਿਉਂਕਿ ਕੁਝ ਕੁ ਬੰਦਿਆਂ ਨੂੰ ਇਹ ਹਜਮ ਨਹੀਂ ਹੋਇਆ ਵੀ ਇਹ ਬੰਦਾ ਮੈਂਬਰ ਕਿਉਂ ਬਣ ਗਿਆ। ਤੇ ਸ਼ਰੇਆਮ ਲਲਕਾਰੇ ਮਾਰ-ਮਾਰ ਇਹ ਗੱਲਾਂ ਕਰ ਰਿਹਾ ਸੀ, ਕਹਿੰਦਾ ਮੈਂ ਲੰਡੂ, ਕਹਿੰਦਾ ਉਹਨੇ ਸਿੱਧਾ ਹੀ ਕਿਹਾ, ਕਹਿੰਦਾ ਲੰਡੂ ਪੰਚਾਇਤ ਆ ਤੁਹਾਡੀ, ਕਹਿੰਦਾ ਕੁਝ ਨਹੀਂ ਕਰ ਸਕਦੇ ਸਾਡੇ ਤੋਂ।
ਅਸੀਂ ਪਹੁੰਚੇ ਹਾਂ ਅੱਜ ਪਿੰਡ ਮੱਤੇ ਦੇ ਵਿੱਚ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਹੈ। ਇੱਕ ਕਿਸਾਨ 34-35 ਸਾਲ ਦਾ ਜਿਹੜਾ ਨੌਜਵਾਨ ਆ, ਪਾਣੀ ਵਾਲੀ ਟੈਂਕੀ ਦੇ ਉੱਪਰ ਚੜ ਗਿਆ, ਕਹਿੰਦਾ ਮੈਨੂੰ ਇਨਸਾਫ ਨਹੀਂ ਮਿਲ ਰਿਹਾ। ਕੀ ਇਨਸਾਫ ਆ? ਸਾਡੇ ਨਾਲ ਉਹਨਾਂ ਦਾ ਪਰਿਵਾਰ ਆ, ਇਹ ਉਹਨਾਂ ਦੇ ਘਰ ਵਾਲੀ ਹੈ, ਭੈਣ ਸਾਡੇ ਨਾਲ ਖੜੀ ਆ, ਇਹਨਾਂ ਨਾਲ ਗੱਲਬਾਤ ਕਰਾਂਗੇ। ਜਿਹੜਾ ਤੁਹਾਡੇ ਘਰ ਵਾਲਾ ਭੈਣ ਜੀ ਟੈਂਕੀ ਦੇ ਉੱਪਰ ਚੜ ਗਿਆ, ਟੈਂਕੀ ਦੇ ਉੱਪਰ ਚੜਨ ਦਾ ਕਾਰਨ ਤੇ ਰੀਜਨ ਕੀ ਹੈ? ਕਿਉਂ ਚੜਿਆ ਟੈਂਕੀ ਦੇ ਉੱਪਰ?
ਸਾਨੂੰ ਇਨਸਾਫ ਨਹੀਂ ਮਿਲਦਾ ਪਿਆ ਜੀ। ਅਸੀਂ ਪਹਿਲਾਂ ਜੈਤੋ ਥਾਣੇ ਗਏ ਜੀ।
ਨਹੀਂ, ਕਿਸ ਤਰ੍ਹਾਂ ਦਾ ਇਨਸਾਫ ਕਹਿੰਦੇ ਆ? ਪਹਿਲਾਂ ਕਹਾਣੀ ਦੱਸੋ ਪੂਰੀ, ਕਾਰਨ ਚੜਨ ਦਾ।
ਕਹਾਣੀ ਇਹ ਹੈ ਜੀ, ਸਾਡੇ ਨਾਲ ਅਮਨਦੀਪ ਸਿੰਘ ਦਾ ਥਾਂ ਜੀ, ਠੀਕ ਆ, ਉੱਥੇ ਬਹਿ ਕੇ ਉਹ ਨਸ਼ੇ ਕਰਦੇ ਸੀਗੇ ਬਹੁਤ ਜ਼ਿਆਦਾ। ਮੇਰੇ ਬੱਚੇ ਹੈਗੇ ਜੀ ਛੋਟੇ, ਜਾਂ ਉਹਨਾਂ ਨੂੰ ਕਿਹਾ ਗਿਆ ਵੀ ਇੱਥੇ ਨਸ਼ੇ ਨਾ ਕਰੋ ਵੀ ਬੱਚੇ ਛੋਟੇ ਆ। ਜਿਹੜੇ ਉੱਥੇ ਬਹਿੰਦੇ ਸੀਗੇ ਉਹਨਾਂ ਨੂੰ ਵੀ ਕਿਹਾ ਗਿਆ ਵੀ ਨਾ ਬੈਠੋ। ਉਹਨੇ ਬਹੁਤ ਗਾਲਾਂ ਕੱਢੀਆਂ ਜੀ, ਤੁਹਾਨੂੰ ਮੈਂਬਰ ਕਿਹਨੇ ਬਣਾਤਾ? ਮੈਂ ਇੱਕ ਲੇਡੀਜ਼ ਹੋਣ ਦੇ ਨਾਤੇ ਮੈਂ ਗਾਲਾਂ ਨਹੀਂ ਦੱਸ ਸਕਦੀ ਕਿੱਡੀਆਂ ਕਿ ਗੰਦੀਆਂ ਉਹਨੇ ਕੱਢੀਆਂ, ਠੀਕ ਹੈ। ਮੈਂ ਇਹਨਾਂ ਨੂੰ, ਉਹ ਕਹਿੰਦੇ ਵੀ ਇਹਨੂੰ ਬਾਹਰ ਕੱਢ, ਅਸੀਂ ਇਹਨੂੰ ਮਾਰਨਾ। ਉਹਨੇ ਬਹੁਤ ਬੰਦੇ ਸੱਦੇ ਹੋਏ ਸੀਗੇ ਇਹਨੂੰ ਵੱਢਣ ਵਾਸਤੇ, ਠੀਕ ਹੈ ਜੀ। ਉਦੋਂ ਨੂੰ ਇਹਨਾਂ ਨੇ ਫੋਨ ਕੀਤੇ, ਮੈਂਬਰ ਵੀ ਮੌਕੇ ਤੇ ਆ ਗਏ, ਪਿੰਡ ਦੇ ਬੰਦੇ ਵੀ ਮੋਤਬਾਰ ਬਹੁਤ ਜ਼ਿਆਦਾ ਆ ਗਏ, ਜਿਨ੍ਹਾਂ ਨੇ ਉਹਨਾਂ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਹਿੱਕ ਥਾਪੜਦਾ ਰਿਹਾ ਵੀ ਮੈਂ ਤਾਂ ਇਹਨੂੰ ਵੱਢੂੰਗਾ, ਮੈਂ ਤਾਂ ਇਹਨੂੰ ਮਾਰਨਾ ਹੀ ਆ, ਅੱਜ ਮਾਰ ਕੇ ਹੀ ਸਾਹ ਲਊਂਗਾ। ਬਹੁਤ ਸਾਲਾ ਮੈਂਬਰ, ਕੁੱਤਾ ਮੈਂਬਰ ਇਹਨੂੰ ਬਣਾਇਆ ਕਿਹਨੇ ਆ? ਬਹੁਤ ਜ਼ਿਆਦਾ ਬੋਲਿਆ ਜੀ ਉਹ, ਕਿਸੇ ਦੇ ਕਹਿਣ ਤੇ ਚੁੱਪ ਨਹੀਂ ਕੀਤਾ ਉਹ।
ਕਿਹਨੂੰ ਵੱਢੂਗਾ ਕਹਿੰਦੇ ਤੁਹਾਡੇ ਘਰ?
ਮੇਰੇ ਘਰ ਵਾਲੇ ਨੂੰ ਜੀ, ਮੈਨੂੰ, ਮੇਰੇ ਘਰ ਵਾਲੇ ਨੂੰ ਜੀ, ਠੀਕ ਹੈ ਜੀ, ਮਾਰਨਾ। ਅਸੀਂ ਇਕਬਾਲ ਸਿੰਘ ASI ਨੂੰ ਰਾਤ ਨੂੰ ਫੋਨ ਕੀਤਾ ਜੀ, ਉਹ ਕਰਦੇ ਕਰਾਉਂਦੇ 2-3 ਘੰਟੇ ਬਾਅਦ ਆਏ। ਜਦੋਂ ਉਹਨਾਂ ਨੇ ਆ ਕੇ ਸਾਡੇ ਘਰ ਕੋਲੇ ਹੂਟਰ ਮਾਰਿਆ, ਇਹ ਤਾਲੇ ਲਾ ਕੇ ਚਲੇ ਗਏ ਜੀ। ਮੇਰੇ ਨਾਲ ਇਹਨਾਂ ਨੇ ਖਿੱਚ ਧੂ ਕੀਤੀ, ਮੈਂ ਬੇਹੋਸ਼ ਵੀ ਹੋ ਗਈ ਉੱਥੇ, ਮੈਨੂੰ ਕੁਝ ਪਤਾ ਨਹੀਂ ਲੱਗਿਆ ਉਦੋਂ ਬਾਅਦ, ਠੀਕ ਆ। ਇਹਨਾਂ ਨੇ ਮੇਰੇ ਕੱਪੜੇ ਵੀ ਉਦੋਂ ਥੋੜੇ ਫਟੇ, ਠੀਕ ਆ, ਜਦੋਂ ਇਹਨਾਂ ਨੇ ਮੇਰੀ ਖਿੱਚ ਧੂ ਕੀਤੀ। ਅਸੀਂ ਇਕਬਾਲ ਸਿੰਘ ਨੂੰ ਮੌਕੇ ਤੇ ਫੋਨ ਵੀ ਉਹਨਾਂ ਦਾ ਬਰਾਮਦ ਕਰਵਾਇਆ, ਉਹ ਲੈ ਕੇ ਗਏ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਇੱਕ ਉਹਨਾਂ ਦਾ ਮੋਟਰਸਾਈਕਲ ਉੱਥੇ ਰਿਹਾ, ਉਹ ਫੋਟੋ ਖਿੱਚ ਕੇ ਲੈ ਗਏ, ਅਖੇ ਅਸੀਂ ਸਵੇਰ ਲੈ ਜਾਂਗੇ।
ਪਰ ਉਹ ਮੋਟਰਸਾਈਕਲ ਨਹੀਂ ਲੈ ਕੇ ਗਏ। ਉਹ ਬੰਦੇ ਘੰਟੇ ਬਾਅਦ ਆਏ, ਸਾਰੇ ਜਾਣੇ ਮੋਟਰਸਾਈਕਲ ਉੱਥੋਂ ਲੈ ਗਏ। ਠੀਕ ਹੈ, ਦੂਜੇ ਦਿਨ ਇਕਬਾਲ ਸਿੰਘ ਨੇ ਕਿਹਾ ਤੁਸੀਂ ਥਾਣੇ ਆਓ, ਥਾਣੇ ਆ ਕੇ ਰਪਟ ਲਿਖਾਓ। ਅਸੀਂ ਥਾਣੇ ਜਾ ਕੇ ਰਪਟ ਲਿਖਾਏ, ਦੀ ਕੋਈ ਕਾਰਵਾਈ ਨਹੀਂ ਕੀਤੀ ਜੀ ਉਹਨਾਂ ਨੇ। ਠੀਕ ਹੈ, ਅਸੀਂ ਐਸਐਸਪੀ ਦੇ ਵੀ ਪੇਸ਼ ਹੋਏ, ਅਸੀਂ ਡੀਐਸਪੀ ਦੇ ਵੀ ਪੇਸ਼ ਹੋਏ, ਅਸੀਂ ਮੇਲਾਂ ਵੀ ਪਾਈਆਂ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਕੋਈ ਇਹਨਾਂ ਨੇ ਡਾਟਾ ਨਹੀਂ ਕਢਵਾਇਆ ਉਹਦਾ ਫੋਨ ਦਾ ਵੀ ਕਿਹਨੂੰ ਫੋਨ ਕੀਤਾ ਸੀ, ਕਿਹੜੇ ਬੰਦੇ ਸੀਗੇ ਸਾਨੂੰ ਮਾਰਨ ਵਾਸਤੇ। ਅਸੀਂ ਇਹ ਇਨਸਾਫ ਚਾਹੁੰਦੇ ਸੀਗੇ ਵੀ ਸਾਨੂੰ ਇਹ ਤਾਂ ਪਤਾ ਲੱਗੇ ਵੀ ਸਾਨੂੰ ਮਾਰਨ ਵਾਸਤੇ ਆਇਆ ਕੌਣ ਸੀਗਾ। ਉਹਨਾਂ ਕੋਲੇ ਜੀ ਮੂੰਹ ਬੰਨੇ ਹੋਏ ਸੀਗੇ, ਕਿਰਚਾਂ ਸੀ, ਹੱਥੀਆਂ ਸੀ, ਹੋ ਸਕਦਾ ਉਹਨਾਂ ਕੋਲੇ ਪਿਸਟਲ ਵੀ ਹੋਣ ਜੀ। ਬਹੁਤ ਕੁਛ ਉਹਨਾਂ ਨੇ ਕੀਤਾ ਜੀ, ਪਰ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਉਲਟਾ ਉਹਨਾਂ ਨੇ ਸਾਡੇ ਤੇ, ਸਾਰੇ ਪਰਿਵਾਰ ਤੇ ਪਰਚਾ ਕੀਤਾ ਝੂਠਾ, ਥਾਂ ਦਾ ਰੌਲਾ। ਕੋਈ ਥਾਂ ਦਾ ਰੌਲਾ ਨਹੀਂ ਜੀ। ਇਹ ਮੈਂਬਰੀ ਦੀ ਰੰਜਿਸ਼ ਕੱਢ ਰਹੇ ਆ ਸਾਰੇ ਬੰਦੇ। ਰਾਜਾ ਸਿੰਘ ਚੱਕੀ ਵਾਲਾ, ਉਹਦਾ ਮੁੰਡਾ ਗੁਰਮੀਤ ਸਿੰਘ, ਠੀਕ ਹੈ। ਇਹਨਾਂ ਨੇ ਮੈਂਬਰੀ ਤੋਂ ਜਿੱਦਣ ਵੋਟਾਂ ਪਈਆਂ, ਠੀਕ ਹੈ ਜੀ, ਸਾਨੂੰ ਸਰਬਸੰਮਤੀ ਨਾਲ ਚੁਣਿਆ ਗਿਆ ਸੀਗਾ, ਕੋਈ ਸਾਡੀ ਵੋਟ ਨਹੀਂ ਪਈ। ਉਹਨਾਂ ਨੇ ਅਗਲੇ ਦਿਨ ਹੀ ਸਾਡੇ ਨਾਲ ਲੜਾਈ ਪਾਈ ਸੀਗੀ, ਠੀਕ ਆ। ਉਹ ਲੋਕਾਂ ਦੇ ਘਰਾਂ 'ਚ ਜਾ ਕੇ ਕਹਿੰਦੇ ਸੀ ਤੁਸੀਂ ਇਹਦੇ ਵਿਰੁੱਧ ਫਾਰਮ ਭਰੋ, ਬਟ ਸਾਡਾ ਗਵਾਂਢ ਸਾਡੇ ਨਾਲ ਖੜਾ ਸੀ, ਸਭ ਨੇ ਉਹਨੂੰ ਮਨਾ ਕੀਤਾ, ਠੀਕ ਹੈ ਜੀ। ਤੇ ਪਰ ਉਹ ਹੁਣ ਬੰਦਾ ਕਹਿੰਦਾ ਮੈਂ ਤਾਂ ਇਹਨਾਂ ਦੀਆਂ ਲੀਕਾਂ ਕਢਵਾਉਣੀਆਂ, ਠੀਕ ਆ। ਇਕਬਾਲ ਸਿੰਘ ਅੱਜ ਸਾਨੂੰ ਗ੍ਰਿਫਤਾਰ ਕਰਨ ਆਇਆ ਘਰੇ, ਠੀਕ ਆ, ਆ ਕੇ ਉਹਨਾਂ ਨੇ ਪਰਚਾ ਕੀਤਾ, ਮੈਂ ਤੁਹਾਨੂੰ ਲੈਣ ਆਇਆ, ਠੀਕ ਆ। ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਪਤਾ ਨਹੀਂ ਉਹਨਾਂ ਨੇ ਉਹਨਾਂ ਤੋਂ ਪੈਸੇ ਖਾਦੇ, ਕੀ ਕੀਤਾ, ਕੁਛ ਵੀ ਸਾਨੂੰ ਨਹੀਂ ਪਤਾ। ਇਕਬਾਲ ਸਿੰਘ ਵੀ ਉਹਨਾਂ ਦਾ ਬਣਿਆ ਹੋਇਆ, ਠੀਕ ਹੈ। ਇਹ ਰਾਜਾ ਸਿੰਘ, ਸਭ ਕੁਝ ਰਾਜਾ ਸਿੰਘ ਚੱਕੀ ਵਾਲਾ ਉਹ ਕਰਵਾ ਰਿਹਾ ਜੀ, ਛਿੰਦਾ ਸਿੰਘ ਆ, ਠੀਕ ਹੈ ਜੀ। ਬਹੁਤ ਜਾਣੇ ਆ ਜੀ। ਮੈਂ
ਤੁਸੀਂ ਮੌਜੂਦਾ ਜਿਹੜੀ ਹੁਣ ਸਰਪੰਚ ਹੈ, ਤੁਸੀਂ ਉਹਦੇ ਵਿੱਚ ਮੈਂਬਰ, ਤੁਸੀਂ ਮੈਂਬਰ ਹੋ, ਪੰਚਾਇਤ ਮੈਂਬਰ ਹੋ ਤੁਸੀਂ, ਤੇ ਤੁਹਾਡੀ ਪੰਚਾਇਤ ਨੇ ਕੋਈ ਕਾਰਵਾਈ ਨਹੀਂ ਕਰੀ?
ਮੈਂ ਮੈਂਬਰ।
ਤੁਸੀਂ ਮਤਾ ਨਹੀਂ ਪਾਇਆ ਇਸ ਤੇ?
ਪਾਇਆ ਹੋਇਆ ਜੀ ਮਤਾ, ਮਤੇ ਦੀ ਕਾਪੀ ਵੀ FRI ਨਾਲ ਦੇ ਕੇ ਆਏ ਆ ਜੀ ਉੱਥੇ ਉਹਨਾਂ ਨੂੰ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਇੱਕ ਪਾਸੇ ਭਗਵੰਤ ਮਾਨ ਕਹਿੰਦਾ ਵੀ ਨਸ਼ਿਆਂ ਨੂੰ ਰੋਕੋ, ਇੱਕ ਪਾਸੇ ਸਾਡੀ ਸੁਣਵਾਈ, ਸਾਡੀ ਜਾਨ ਨੂੰ ਖਤਰਾ ਹੋਇਆ ਪਿਆ ਜੀ। ਦੱਸੋ, ਅੱਜ ਮੌਜੂਦਾ ਮੈਂਬਰ ਨਹੀਂ ਸੇਫ, ਆਮ ਬੰਦਾ ਕਿੱਥੇ ਸੇਫ ਆ ਜੀ ਦੱਸੋ? ਉਹਦੀ ਨਹੀਂ ਸੁਣਵਾਈ ਹੁੰਦੀ, ਆਮ ਬੰਦੇ ਦੀ ਕਿੱਥੇ ਹੋਊਗੀ?
ਤੁਹਾਡੀ ਪੰਚਾਇਤ ਆ, ਤੁਸੀਂ ਆਪਦੀ ਪੂਰੀ ਪੰਚਾਇਤ ਸਾਰੀ ਸਰਪੰਚ ਸਾਹਿਬ ਨੂੰ ਨਾਲ ਜਾ ਕੇ ਤੁਸੀਂ ਐਸਐਚਓ ਸਾਹਿਬ ਨੂੰ ਮਿਲੇ ਨਹੀਂ ਜਾ ਕੇ?
ਸਰਪੰਚ ਸਾਹਿਬ ਸਾਡੇ ਨਾਲ ਨਹੀਂ ਗਿਆ ਜੀ ਉਦਣ ਠੀਕ ਹੈ, ਸਾਡੇ ਨਾਲ ਇੱਕ ਮੈਂਬਰ ਗਿਆ ਸੀਗਾ ਜੀ, ਠੀਕ ਹੈ।
ਜੀ।
ਇੱਕ ਮੈਂਬਰ ਦੇ ਘਰੇ ਡੈਥ ਹੋ ਗਈ ਸੀ। ਉਹ ਇੱਥੇ ਆਊਗਾ, ਉਹ ਤੁਹਾਨੂੰ ਗਵਾਹੀ ਵੀ ਭਰੂਗਾ, ਠੀਕ ਹੈ। ਜੋ ਉਹਨਾਂ ਨੇ ਸਾਰਾ ਕੁਝ ਮੌਕੇ ਤੇ ਦੇਖਿਆ, ਸਭ ਕੁਝ ਦੇਖਿਆ ਜੀ ਉਹਨਾਂ ਨੇ। ਵੀ ਕੋਈ ਵੀ ਕਹਿ ਦੇ ਸਾਡੇ 'ਚ ਗਲਤੀ ਹੈ, ਸਾਡੇ ਨਾਲ ਕੋਈ ਵੀ ਕਾਰਵਾਈ ਤੁਸੀਂ ਕਰ ਸਕਦੇ ਹੋ। ਕੋਈ ਵੀ ਪਿੰਡ ਕਹਿ ਦੇ ਵੀ ਸਾਡੇ 'ਚ ਗਲਤੀ ਹੈਗੀ ਆ।
ਨਹੀਂ, ਤੁਸੀਂ ਜਿਨ੍ਹਾਂ ਦੇ ਐਲੀਗੇਸ਼ਨ ਲਾਉਂਦੇ ਪਏ ਹੋ, ਉਹਨਾਂ ਤੋਂ ਕੋਈ ਪਹਿਲਾਂ ਪਰਚਾ ਵੀ ਹੈਗਾ ਕੋਈ ਨਸ਼ੇ ਦਾ?
ਨਹੀਂ ਜੀ।
ਹਾਂਜੀ।
ਮੈਨੂੰ ਨਹੀਂ ਪਤਾ ਹੈਗਾ ਕਿ ਨਹੀਂ ਹੈਗਾ ਜੀ, ਪਰ ਪਤਾ ਨਹੀਂ ਕਿਉਂ ਸਾਡੇ
ਕਿ ਨਹੀਂ, ਇੱਕ ਭੈਣ ਜੀ, ਮੈਂ ਗੱਲ ਇਹ ਕਰਨਾ ਚਾਹੁੰਦਾ ਸੀ, ਮਾਨ ਸਰਕਾਰ ਕਹਿੰਦੀ ਸੀ ਵੀ ਵਧੀਆ ਸਰਕਾਰ ਆਊ ਸਾਡੀ, ਕਿਸੇ ਨਾਲ ਧੱਕਾ ਨਹੀਂ ਹੋਊਗਾ, ਬੇਇਨਸਾਫੀ ਨਹੀਂ ਹੋਊਗੀ, ਸਾਡਾ ਤੀਜਾ ਫਰੰਟ ਲੈ ਕੇ ਆਓ।
ਸਾਨੂੰ ਇਨਸਾਫ ਹੀ ਨਹੀਂ ਮਿਲਿਆ ਜੀ, ਸਾਨੂੰ ਇਨਸਾਫ ਹੀ ਨਹੀਂ ਮਿਲਿਆ ਜੀ। ਮਾਨਸ ਆ ਮੈਂਬਰ ਸਾਹਿਬ ਮੌਕੇ ਤੇ ਮੌਜੂਦ ਸੀਗੇ ਜੀ ਸਾਡੇ ਨਾਲ। ਆ ਦੱਸੋ ਜੀ।
ਨਹੀਂ, ਇਹ ਮੁੰਡੇ ਨੇ ਗਾਲਾਂ ਤਾਂ ਕੱਢੀਆਂ ਇਹਨਾਂ ਨੂੰ।
ਨਾਮ ਕੀ ਤੁਹਾਡਾ?
ਮੇਰਾ ਨਾਮ ਜਗਸੀਰ ਸਿੰਘ ਮੈਂਬਰ ਹੈ ਜੀ।
ਜੀ ਜੀ, ਕੀ ਦੱਸਣਾ ਚਾਹੁੰਦੇ, ਦੱਸੋ।
ਦੱਸੋ ਜੀ, ਉਹਦੇ ਅਸੀਂ ਮੌਕੇ ਤੇ ਸੀਗੇ, ਇਹ ਮੁੰਡੇ ਨੇ ਗਾਲਾਂ ਜ਼ਰੂਰ ਕੱਢੀਆਂ ਇਹਨਾਂ ਨੂੰ ਜੀ, ਲੜਿਆ ਵੀ ਇਹਨਾਂ ਨਾਲ। ਅਸੀਂ ਪੁਲਿਸ ਵੀ ਮੌਕੇ ਤੇ ਸੱਦੀ ਸੀਗੀ, ਉਹਨਾਂ ਨੇ ਉਹਦੇ ਲੈ ਕੇ ਨਹੀਂ ਗਏ। ਉਦੋਂ ਬਾਅਦ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ। ਬਸ ਆਹੀ ਗੱਲ ਹੈ।
ਕਿਸ ਗੱਲ ਨੂੰ ਲੈ ਕੇ ਗਾਲਾਂ ਕੱਢੀਆਂ?
ਤੁਹਾਡੀ ਨਹੀਂ, ਤੁਹਾਡੇ ਪੰਚਾਇਤ ਦੇ
ਇਹ ਤਾਂ ਹੁਣ ਇਹਨਾਂ ਨੂੰ ਪਤਾ ਹੀ, ਇਹ ਇਹਨਾਂ ਦਾ ਆਪਦਾ ਗੁਆਂਢ ਮੱਥੇ ਦਾ ਮਸਲਾ ਹੈ।
ਨਹੀਂ, ਤੁਹਾਡੀ ਪੰਚਾਇਤ ਦੇ ਕਹਿਣ ਤੇ ਵੀ ਕਾਰਵਾਈ ਨਹੀਂ ਕਰੀ ਪੁਲਿਸ ਨੇ?
ਨਹੀਂ ਕਰੀ, ਕਿਸੇ ਦੀ ਨਹੀਂ ਕਰੀ ਜੀ।
ਨਹੀਂ, ਗੁਆਂਢ ਮੱਥੇ ਦਾ ਮਸਲਾ ਹੈ ਕਿ ਨਸ਼ੇ ਦਾ ਮਸਲਾ ਹੈ?
ਨਹੀਂ, ਨਸ਼ੇ ਦਾ ਵੀ ਹੋਊਗਾ, ਗੁਆਂਢ ਮੱਥਾ ਵੀ ਇਹਨਾਂ।
ਨਹੀਂ
ਹੋਊਗਾ ਕਿ ਹੈਗਾ ਬਾਈ ਜੀ,
ਹਾਂ
ਹੋਊਗਾ ਨਹੀਂ, ਗੱਲ ਇੱਕ ਕਲੀਅਰ ਕਰੋ।
ਇੱਕ ਪਾਸਾ ਗੱਲ ਕਰੋ।
ਦੇਖੋ
ਹਾਂ, ਨਹੀਂ, ਦੋਸ਼ ਲਾਉਂਦੇ ਆ, ਪੀਂਦੇ ਸੀ ਉਹ ਤੇ ਦਾਰੂ ਪੀਂਦੇ ਸੀ ਉਹ ਮੌਕੇ ਤੇ।
ਉਹ ਦੋਸ਼ ਲਾਉਂਦੇ ਪਏ ਕਿ ਨਸ਼ੇ ਦਾ ਪਤਾ।
ਦਾਰੂ ਬੋਤਲਾਂ ਸੀ ਉਹਨਾਂ ਕੋਲੇ, ਪਈਆਂ ਸੀ ਬੋਤਲਾਂ ਉਹਨਾਂ ਕੋਲੇ ਦਾਰੂ ਪੀ।
ਬਹੁਤ ਬੋਤਲਾਂ ਪਈਆਂ ਸੀ, ਖਾਲੀ ਵੀ ਪਈਆਂ।
ਦਾਰੂ ਪੀਂਦੇ ਸੀ ਜਾਂ ਕੋਈ ਹੋਰ ਨਸ਼ਾ ਕਰਦੇ ਸੀ?
ਨਹੀਂ, ਅਸੀਂ ਉਹਦੇ ਮੌਕੇ ਤੇ ਦਾਰੂ ਵੇਖੀ ਹੈ, ਹੋਰ ਨਹੀਂ ਕੁਛ ਵੇਖਿਆ ਸੀ।
ਜੀ,
ਹਾਂ, ਅਸੀਂ ਉਹਦੇ ਦਾਰੂ ਹੀ ਪੀਤੀ ਉਹਨਾਂ ਨੇ।
ਤੁਸੀਂ ਕਿਵੇਂ ਦੇਖਦੇ ਹੋ ਪਰਿਵਾਰ ਨੂੰ? ਪਰਿਵਾਰ ਕਹਿੰਦਾ ਵੀ ਬਹੁਤ ਦੁਖੀ ਆ ਅਸੀਂ, ਦੁਖੀ ਹੋ ਕੇ ਤਾਂ ਚੜੇ ਆ ਟੈਂਕੀ ਤੇ ਚੜ੍ਹਨ ਨੂੰ ਕਿਸੇ ਦਾ ਜੀਅ ਨਹੀਂ ਕਰਦਾ।
ਅਸੀਂ ਮੌਕੇ ਤੇ ਹਾਂਜੀ
ਜਦੋਂ ਕੋਈ ਦੁਖੀ ਹੋਵੇ, ਕਿਸੇ ਦੀ ਸੁਣਵਾਈ ਨਾ ਹੋਵੇ, ਉਦੋਂ ਨੂੰ ਅਖੀਰ ਨੂੰ ਇਹ ਸਟੈਪ ਚੱਕਣਾ ਪੈਂਦਾ।
ਹਾਂਜੀ, ਦੇਖੋ ਜੀ, ਉਦੋਂ ਅਸੀਂ ਮੌਜੂਦ ਸੀ ਮੌਕੇ ਤੇ, ਜਿਸ ਕਾਰਨ ਨੇ ਮੈਂਬਰ ਨੇ ਸਾਨੂੰ ਫੋਨ ਕਰਕੇ ਸੱਦਿਆ ਵੀ ਐਂ ਕਰਕੇ ਅਣਪਛਾਤੇ ਬੰਦੇ ਲੈ ਕੇ ਆਉਂਦਾ, ਮੇਰੀ ਜਾਨ ਨੂੰ ਖਤਰਾ। ਅਸੀਂ ਆਂਢ ਗੁਆਂਢ 8-10 ਮੁੰਡੇ ਜੀ ਗਏ ਅਸੀਂ ਮੌਕੇ ਤੇ, ਉਹ ਮੁੜ ਕੇ ਉਹ ਪੁਲਿਸ ਭੱਜ ਗਏ ਜੀ। ਤੇ ਉਹਨਾਂ ਦੇ ਕਾਫੀ ਸੀ ਮੂੰਹ ਬੱਧੇ ਹੋਏ ਸੀ ਉਹਨਾਂ ਦੇ, ਕਰਚਾਂ ਜੀ ਅਸੀਂ ਆਪ ਵੇਖੇ ਜੀ ਹੱਥੀਂ ਮੋਟਰਸਾਈਕਲਾਂ ਤੇ ਫਿਰਦੇ ਤੇ ਬੇਖੌਫ ਹੋਏ ਫਿਰਦੇ ਸੀ, ਕੋਈ ਡਰ ਭੈ ਨਹੀਂ ਸੀ ਉਹਨਾਂ ਨੂੰ।
ਬਾਈ ਜੀ, ਮੇਨ ਮਸਲਾ ਇਹ ਹੈ, ਨਸ਼ੇ ਦੀ ਗੱਲ ਚੱਕੀ ਜਾਂਦੀ ਹੈ।
ਨਸ਼ੇ ਤੋਂ ਰੋਕਦੇ ਸੀ ਤੇ ਗਾਲਾਂ ਕੱਢਦੇ, ਨਸ਼ਾ ਕਰਦੇ ਅੱਡਾ ਹੋਈ ਹੁਣ ਆਇਆ ਆਪਾਂ ਕਿਹੜਾ ਜੀ ਅੰਦਰ ਜਾ ਕੇ ਦੇਖਿਆ
ਨਹੀਂ, ਨਸ਼ਾ ਕਰਦੇ ਸੀ ਨਸ਼ਾ ਉੱਤੇ? ਕਿਸ ਚੀਜ਼ ਦਾ ਨਸ਼ਾ ਕਰਦੇ ਜੀ?
ਨਹੀਂ, ਜਿਹੜੇ ਤੁਸੀਂ ਨੌਜਵਾਨਾਂ ਦੀ ਗੱਲ ਕਰਦੇ ਹੋ, ਕਰਚਾ ਚੱਕੀਆਂ ਸੀ, ਉਹਨਾਂ ਦੇ ਹੱਥਾਂ 'ਚ ਆਹ ਕੁਛ ਸੀ, ਤੁਸੀਂ ਵੇਖਿਆ, ਉਹ ਜਿਹੜੇ ਨੌਜਵਾਨ ਸੀ ਤੁਹਾਡੇ ਪਿੰਡ ਦੇ ਜਾਂ ਬਾਹਰੋਂ ਪਿੰਡਾਂ ਤੋਂ ਸੀ?
ਨਹੀਂ ਨਸ਼ਾ। ਹਾਂਜੀ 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 ਹਾਂਜੀ। ਦੇਖੋ ਜੀ, ਹੁਣ ਮੂੰਹ ਬੱਧੇ ਹੋਏ ਸੀ, ਹਨੇਰਾ ਸੀ ਰਾਤ ਨੂੰ, ਅਸੀਂ ਕੁਝ ਕਹਿ ਨਹੀਂ ਸਕਦੇ, ਸੋ ਸਾਰੇ ਪਿੰਡ ਦੇ ਹੀ ਹੁਣ ਸਾਡੇ, ਹੈ ਨਾ ਜੀ।
ਨਹੀਂ, ਦੋ ਚਾਰ ਵੇ ਪਿੰਡ ਦੇ ਵੀ ਸੀਗੇ।
ਤੇ ਜਾਣੀ ਕਿ ਬਹੁਤ ਮਾੜੀ ਗੱਲ ਹੈ ਜੀ, ਇਸੇ ਗੱਲ ਸੁਣਨੀ ਚਾਹੀਦੀ ਸੀ ਸਾਨੂੰ। ਇਹ CID ਉਹਨਾਂ ਦੀ ਰਿਪੋਰਟ ਕਢਾਈ ਜਾਂਦੀ ਡਿਟੇਲ ਜੀ, ਜਿਹੜਾ ਉਹਨਾਂ ਫੋਨ ਨੰਬਰ ਆ, ਜਿਹੜਾ ਕਿ ਮੋਟਰਸਾਈਕਲ ਛੱਡ ਕੇ ਭੱਜੇ ਆ, ਵੀ ਉਹਦੀ ਸਾਨੂੰ ਕੋਈ ਡਿਟੇਲ ਕਢਾਈ ਜਾਂਦੀ ਵੀ ਸਾਨੂੰ ਪਤਾ ਲੱਗਦਾ ਵੀ ਬੰਦੇ ਜਨਤਕ ਹੁੰਦੇ, ਵੀ ਸਾਡੇ ਬੱਚੇ ਹੋਰ ਵੀ ਜਿਹੜੇ ਇਸ ਪਾਸੇ ਨਸ਼ੇ ਦਲਦਲ ਚੋਂ ਆ, ਵੀ ਅਸੀਂ ਉਹਨਾਂ ਨੂੰ ਬਚਾ ਸਕੀਏ।
ਜੀ ਅੱਗੇ ਵੀ ਨਸ਼ੇ ਕਰਦੇ ਇੱਥੇ ਜੀ ਪਹਿਲਾਂ ਵੀ?
ਇਹ ਨਸ਼ਾ ਪਿੰਡ 'ਚ ਚੱਲੀ ਜਾਂਦਾ ਜੀ, ਸਰਕਾਰ ਕਹਿ ਰਹੀ ਹੈ ਵੀ ਨਸ਼ੇ 'ਤੇ ਠੱਲ ਪਾ ਰਹੀ ਆ, ਪਰ ਸਾਡੇ ਪਿੰਡ ਨਸ਼ੇ ਦਾ ਕੋਈ ਕੰਟਰੋਲ ਨਹੀਂ ਜੀ ਚੱਲ ਰਿਹਾ ਜੀ। ਇੱਕ ਪਿੱਛੇ ਜੀ ਹੁਣ ਮੁੰਡੇ ਦੀ ਡੈਥ ਹੋਈ ਹੈ ਜੀ, ਤੇ ਉਹ ਵੀ ਇਸ ਦੀ ਕਾਰਨ ਹੀ ਭੇਟ ਚੱਲਿਆ ਜੀ।
ਨਹੀਂ, ਜਦੋਂ ਇਹੋ ਜਿਹੇ ਹਾਲਾਤ ਬਣਦੇ, ਉਹ ਜਿਹੜਾ ਭਰੱਪਾ ਹੁੰਦਾ ਪਿੰਡਾਂ ਦੇ ਵਿੱਚ, ਉਹ ਵੀ ਖਰਾਬ ਹੁੰਦਾ।
ਹਾਂਜੀ, ਹੁੰਦਾ ਜੀ। ਹੁਣ ਆਹ ਭਰੱਪਾ ਜੀ ਖਰਾਬ ਕਰਨ ਵਾਲਾ ਹੀ ਹੈ ਜੀ, ਦੱਸ ਹੁਣ ਇਹਦੇ 'ਚ ਕੀ ਹੱਲ ਹੈ ਜੀ?
ਕੀ ਲੱਗਦਾ ਹਰੇਕ ਨੂੰ ਇਨਸਾਫ ਲੈਣ ਲਈ ਪਾਣੀ ਦੀ ਟੈਂਕੀ ਤੇ ਚੜ੍ਹਨਾ ਪੈਂਦਾ?
ਬਈ ਇਹੀ ਹੱਲ ਰਹਿ ਗਿਆ ਜੀ। ਮੈਂ ਤਾਂ ਮੰਨਦਾ ਨਹੀਂ ਕਿ ਊਂ ਜੇ ਸੱਚਾਈ ਨੂੰ ਜੇ ਆਪਾਂ ਮਗਰ ਚੱਲ ਗਏ ਜੀ ਵੀ ਕੋਈ ਇਨਸਾਫ ਮਿਲ ਜੂ, ਇਹ ਝੂਠੇ ਦੀ ਆ ਜੀ ਸੁਣਵਾਈਆਂ ਜੀ, ਸੱਚੇ ਦੀ ਕੋਈ ਸੁਣਵਾਈ ਨਹੀਂ ਇੱਥੇ। ਹਾਂਜੀ
ਬਈ ਇੱਕ ਪਾਸੇ ਸਰਕਾਰ ਕਹਿੰਦੀ ਸੀਗੀ ਕਿ ਜਿਹੜੇ ਸਾਡੇ ਪੰਚਾਇਤ ਮੈਂਬਰ ਹੈਗੇ ਆ, ਚਾਹੇ ਸਾਡੇ MLA ਹੈਗੇ ਜਾਂ ਸਾਡੇ ਸਰਪੰਚ ਹੈਗੇ ਆ, ਅਸੀਂ ਉਹਨਾਂ ਦਾ ਪੂਰਾ ਸਤਿਕਾਰ ਕਰਦੇ ਹਾਂ। ਤੁਹਾਡੇ ਇੱਕ ਪਿੰਡ ਦੇ, ਜਿਵੇਂ ਤੁਹਾਡੇ ਦੇਖ ਰਹੇ ਕਿ ਤੁਹਾਡੇ ਮੌਜੂਦਾ ਪੰਚਾਇਤ ਮੈਂਬਰ ਦੇ ਨਾਲ ਇਸ ਤਰ੍ਹਾਂ ਹੋ ਰਿਹਾ, ਤੇ ਆਮ ਬੰਦਾ ਫਿਰ ਇਹ ਤਾਂ ਚੜ੍ਹੇਗਾ ਮਤਲਬ ਟੈਂਕੀ ਤੇ, ਫਿਰ ਆਮ ਬੰਦਾ ਕਿੱਥੇ ਚੜੂਗਾ?
ਹਾਂਜੀ। ਆਮ ਬਸ ਜੀ, ਆਮ ਬੰਦਾ ਤਾਂ ਫਿਰ ਮੁਸ਼ਕਲ ਹੀ ਹੋਇਆ ਪਿਆ ਜੀ ਇਸ ਹਿਸਾਬ ਨਾਲ ਜੀ, ਹਨਾ ਜੀ, ਘਰੋਂ ਬਾਹਰ ਨਿਕਲਣਾ ਮੁਸ਼ਕਲ ਹੋਇਆ ਪਿਆ ਜੀ। ਲੁੱਟਾਂ ਖੋਹ ਦੇ ਵਾਰਦਾਤਾਂ ਵੀ ਇੰਨੀਆਂ ਵਧੀਆਂ ਪਈਆਂ ਜੀ, ਬੁਰਾ ਹਾਲ ਹੈ ਜੀ, ਆਮ ਬੰਦੇ ਦਾ ਕੁਝ ਨਹੀਂ ਇੱਥੇ।
ਮੈਂ ਗੱਲ ਇਹ ਕਹਿੰਦਾ ਸੀ, ਭੈਣ ਕਹਿੰਦੀ ਮੈਂ ਪੰਚਾਇਤ ਮੈਂਬਰ ਆ, ਸਰਪੰਚਾਂ ਨਾਲ ਹੋਰ ਵੀ ਹੈ, ਇਹਨਾਂ ਨੇ ਇੰਨਾ ਕੁਝ ਲਿਖ ਕੇ ਵੀ ਦਿੱਤਾ, ਫਿਰ ਵੀ ਕਾਰਵਾਈ ਨਾ ਹੋਵੇ। ਜੇ ਪਿੰਡ ਦੇ ਸਰਪੰਚ ਦੀ ਪਾਵਰ ਇੱਕ ਡਿਸੀਜਨ ਦੀ ਪਾਵਰ ਹੁੰਦੀ ਹੈ ਜੇ ਕਹੇ ਵੀ ਤਾਂ।
ਹਾਂਜੀ, ਇਹ ਮਤਾ ਵੀ ਪਾਇਆ ਹੋਈ ਨਸ਼ਿਆਂ ਵਿਰੁੱਧ ਜੀ, ਕੋਈ ਸੁਣਵਾਈ ਨਹੀਂ ਹੋਈ ਜੀ, ਪੰਚਾਇਤ ਦਾ ਪਾਇਆ ਹੋਇਆ।
ਸਰਪੰਚ ਇਹਨਾਂ ਦੇ ਨਾਲ ਆ, ਪਰਿਵਾਰ ਦੇ ਨਾਲ?
ਸਾਰੇ ਨਾਲ ਆ ਜੀ, ਪੰਚਾਇਤ ਮੈਂਬਰ ਖੁਦ ਰਾਤ ਨੂੰ ਸੀਗੇ ਜੀ ਸਾਰੇ, ਜਦੋਂ ਮੌਕਾ ਵੇਖਿਆ ਸਾਰਿਆਂ ਨੇ, ਸਰਪੰਚ ਵੀ।
ਬਾਈ ਜੀ, ਕਿਵੇਂ ਦੇਖਦੇ ਹੋ, ਵਾਕਈ ਨਸ਼ੇ ਦਾ ਤੇ ਕੰਮ?
ਹਾਂ ਜੀ, ਨਸ਼ੇ ਦਾ ਬਹੁਤ ਚੱਲਦਾ ਜੀ, ਬਹੁਤ ਚੱਲਦਾ ਜੀ। ਇੱਥੇ ਚਾਰ ਚਾਰ ਪੰਜ ਪੰਜ ਮੁੰਡੇ ਮੋਟਰਸਾਈਕਲਾਂ ਤੇ ਸਾਰੀ ਦਿਹਾੜੀ ਤੁਰੇ ਫਿਰਦੇ ਆ ਜੀ ਬਹਿ ਕੇ। ਮਾੜੇ ਬੰਦਾ ਜਾਂ ਨਿਕਲਣ ਦਾ ਕੋਈ ਉਹ ਨਹੀਂ ਰਹਿ ਗਿਆ ਜੀ ਬਾਹਰ, ਉਹ ਲੁੱਟ ਖੋਹ ਕਰਕੇ ਲੈ ਜਾਂਦੇ ਆ।
ਪੰਜਾਬ ਸਰਕਾਰ ਦੀ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਾ ਵਿਰੁੱਧ, ਤੁਸੀਂ ਪਿੰਡ ਦੇ ਮੌਜੂਦਾ ਸਰਪੰਚ ਹੈ, ਕੀ ਇਸ ਨਾਲ ਸਹਿਮਤ ਹੋ ਕਿ ਇੱਕ ਨਸ਼ਿਆਂ ਵਿਰੁੱਧ ਜਿੱਥੇ ਲੜਾਈ ਲੜਦਾ ਬੰਦਾ ਇੱਕ ਤੁਹਾਡਾ ਮੈਂਬਰ, ਉਹਨੂੰ ਇਨਸਾਫ ਲੈਣ ਦੇ ਲਈ ਇੱਕ ਉੱਥੇ ਚੜ੍ਹਨਾ ਪੈਂਦਾ ਟੈਂਕੀ ਤੇ, ਤੇ ਕੀ ਇਹ ਨਸ਼ਾ ਵਿਰੁੱਧ ਜਿਹੜਾ ਚੱਲ ਰਿਹਾ ਮੁਹਿੰਮ ਠੀਕ ਹੈ? ਇਹ ਸਰਕਾਰ ਰੋਕ ਰਹੀ ਹੈ ਨਸ਼ਾ ਪਿੰਡ ਦੇ ਵਿੱਚ ਤੁਹਾਡੇ?
ਦੇਖੋ ਜੀ, ਜਿਹੜਾ ਮੇਰਾ ਮੈਂਬਰ ਹੁਣ ਟੈਂਕੀ ਤੇ ਇਸ ਟਾਈਮ ਤੇ ਚੜ੍ਹਿਆ ਹੋਇਆ ਦੇਖੋ ਜਿਹੜਾ ਮੇਰੀ ਕੋਸ਼ਿਸ਼ ਮੇਰੀ ਪੂਰੀ ਵੀ ਮੈਂ ਪਿੰਡ ਦੇ ਵਿੱਚੋਂ ਨਸ਼ੇ ਨੂੰ ਖਤਮ ਕਰ ਸਕਾਂ ਠੀਕ ਹੈ, ਸਰਕਾਰ ਦੀ ਜਿਹੜੀ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ ਪਰ ਮੈਨੂੰ ਲੱਗਦਾ ਨਹੀਂ ਵੀ ਪਿੰਡ ਦੇ ਵਿੱਚੋਂ ਨਸ਼ਾ ਖਤਮ ਹੋ ਜਾਊ ਕਿਉਂਕਿ ਜਿਹੜੇ ਹਿਸਾਬ ਨਾਲ ਸਾਡੇ ਵੀ ਜੰਗ ਲੱਗੀ ਹੋਈ ਹੈ ਤੇ ਜੇਕਰ ਆਪਾਂ ਕਿਸੇ ਮਗਰ ਜ਼ਿਆਦਾ ਹੁਣ ਦੇਖੋ ਕਦਮ ਚੱਕਦੇ ਆ ਤੇ ਤੁਹਾਨੂੰ ਪਤਾ ਹੀ ਹੁਣ ਦੇਖ ਲਓ ਵੀ ਇਹਨਾਂ ਸਾਡੇ ਮੈਂਬਰ ਨੂੰ ਟੈਂਕੀ ਤੇ ਚੜ੍ਹਨਾ ਪੈ ਗਿਆ।
ਜੀ, ਜੀ। ਜੀ, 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 ਜੀ,
ਕਿਹੜੀ ਪਾਰਟੀ ਦੇ ਸਰਪੰਚ?
ਤੇ ਮੈਂ ਕਾਂਗਰਸ ਪਾਰਟੀ ਦਾ ਜੀ।
ਅੱਛਾ।
ਤੁਸੀਂ ਇਸ ਸੰਬੰਧ ਦੇ ਸਰਪੰਚ ਸਾਹਿਬ, ਇਸ ਸੰਬੰਧ ਦੇ ਵਿੱਚ ਤੁਸੀਂ ਨਹੀਂ, ਤੁਸੀਂ ਸਾਂਝੇ ਆ, ਚਲੋ ਸਾਰੇ ਪਿੰਡ ਦੇ ਨਗਰ ਦਾ ਸਾਂਝਾ ਹੁੰਦਾ ਵੀ ਚੰਗਾ ਕੰਮ ਕਰੂਗਾ ਤਾਂ ਹੀ ਚੰਗੇ ਬੰਦੇ ਨੂੰ ਚੁਣਿਆ ਜਾਂਦਾ। ਤੁਸੀਂ ਇਸ ਸੰਬੰਧ ਦੇ ਵਿੱਚ ਸਾਡੇ ਜੈਤੋ ਦੇ SHO ਜਾਂ ਡਿਪਟੀ ਸਾਹਿਬ ਨੂੰ ਕਿੰਨੇ ਵਾਰੀ ਮਿਲੇ ਹੋ?
ਸਰ, ਮੈਂ ਇਹ ਤੋਂ ਪਹਿਲਾਂ ਐਸਐਸ ਸਾਹਿਬ ਨਾਲ ਗੱਲ ਕੀਤੀ ਸੀ, ਉਹ ਮੁੱਲਾ ਹੋ ਗਏ ਮਹੀਨਾ ਕੀ ਹੋ ਗਿਆ।
ਇਹਨਾਂ ਨੂੰ ਕਿਹਾ ਜੀ ਉਦਣ ਐਸਐਸਪੀ ਦੇ ਪੇਸ਼ ਹੋਏ ਆ, ਜਿੱਦਣ ਡੀਐਸਪੀ ਦੇ ਪੇਸ਼ ਹੋਏ ਆ, ਇਹਨਾਂ ਨੂੰ ਪਹਿਲਾਂ ਕਿਹਾ ਜੀ ਨਾਲ ਚੱਲੋ, ਇਹ ਸਾਡੇ ਨਾਲ ਨਹੀਂ ਤੁਰੇ ਜੀ, ਕਹਿੰਦੇ ਮੈਂ ਪਿੰਡ 'ਚ ਵੈਰ ਨਹੀਂ ਪਾਉਣੀ।
25 ਉਦੋਂ
ਸਰਪੰਚ ਸਾਹਿਬ ਕਹਿੰਦੇ ਸੀ?
ਹਾਂਜੀ।
ਕੌਣ ਸਰਪੰਚ ਸਾਹਿਬ?
ਮਤਲਬ ਕਹਿਣ ਦਾ ਭਾਵ ਕਿ
ਨਹੀਂ ਨਹੀਂ, ਦੇਖੋ ਦੇਖੋ, ਐ ਨਹੀਂ ਜੀ, ਐ ਨਹੀਂ, ਦੇਖੋ ਦੇਖੋ, ਮੇਰੀ
ਮੈਂ ਸਾਰੇ ਪਿੰਡ ਨਾਲ ਵੈਰ ਨਹੀਂ ਪਾ ਸਕਦਾ।
ਨਹੀਂ, ਇਹ ਤਾਂ ਮਤਲਬ ਜਿਹੜਾ ਸਰਪੰਚ ਹੈ,
ਗੱਲ ਸੁਣੋ, ਜੇਕਰ ਇਹਨਾਂ ਦੀ ਲੜਾਈ ਹੋਈ ਸੀ, ਠੀਕ ਹੈ, ਚਲੋ ਰਾਤ ਨੂੰ ਇਹਨਾਂ ਦੀ ਲੜਾਈ ਹੋਈ ਆ, ਮੈਂ ਇਹ ਗੱਲ ਕਿਹਾ ਸੀ ਵੀ ਆਹਮਣੋ ਸਾਹਮਣੇ ਬੈਠ ਕੇ ਭਾਈ ਤੁਹਾਡਾ ਫੈਸਲਾ ਕਰ ਦਾਂਗੇ, ਜਿਹੜੀ ਕੋਈ ਗਲਤੀ ਫਲਤੀ ਉਹਨੂੰ ਤਾਂ ਮਾਫੀ ਮੰਗਾ ਦਾਂਗੇ, ਠੀਕ ਹੈ। ਹੁਣ ਜੇਕਰ ਇਹ ਨਹੀਂ ਫੈਸਲਾ ਹੁੰਦਾ ਸੀ ਤੇ ਉਹ ਕੁਝ ਦਿਨ ਵਿੱਚ ਪੈ ਗਏ ਤੇ ਉਹਨਾਂ ਨੇ ਆਪਦੀ ਜ਼ਮਾਨਤ ਕਰਾ ਲਈ। ਮੈਂ ਵੀ ਉਹਨਾਂ ਨੂੰ ਗਲਤ
ਮੈਂ ਮਾਫੀ ਚਾਹੁੰਦੀ ਹਾਂ, ਇੱਕ ਮਿੰਟ ਬੋਲਣਾ ਤੁਹਾਨੂੰ ਦੇਵਾਂਗੇ
ਇੱਕ ਮਿੰਟ, ਇੱਕ ਮਿੰਟ।
ਕਹਿਣਾ, ਮੈਂ ਵੀ ਉਹਨਾਂ ਨੂੰ ਗਲਤ ਕਹਿਣਾ ਵੀ ਉਹਨਾਂ ਨੇ ਜ਼ਮਾਨਤ ਨਹੀਂ ਕਰਾਉਣੀ ਸੀ, ਉਹਨਾਂ ਨੇ ਮੇਰੇ ਸਪੈਸ਼ਲ ਸਰਪੰਚ ਨੂੰ ਕਹਿਣਾ ਸੀ ਜੀ ਸਰਪੰਚ ਸਾਹਿਬ ਸਾਡਾ ਫੈਸਲਾ ਕਰੋ, ਤੇ ਮੈਂ ਉਹਨਾਂ ਦਾ ਬੈਠ ਕੇ ਆਹਮਣੋ ਸਾਹਮਣੇ ਫੈਸਲਾ ਕਰ ਸਕਦਾ।
ਮੈਕ ਤੁਹਾਨੂੰ ਦੇਵਾਂਗੇ।
ਸਰਪੰਚ ਸਾਹਿਬ, ਲੜਾਈ ਨਸ਼ੇ ਦੀ ਹੈ ਕਿ ਵੈਸੇ ਹੀ ਹੈ?
ਇਹ ਨਾ ਲੜਾਈ ਦੇਖੋ ਜੀ ਨਸ਼ੇ ਦੀ, ਮੈਂ ਕਹਿੰਦਾ ਵੀ ਲੜਾਈ ਨਸ਼ੇ ਦੀ ਵੀ ਹੈਗੀ ਆ, ਕਿਉਂਕਿ
ਨਹੀਂ ਨਹੀਂ, ਇੱਕ ਇੱਕ ਸਵਾਲ ਕਰੋ,
ਇੱਕ ਇੱਕ ਦੱਸੋ,
ਹਾਂ
ਇੱਕ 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 ਗੱਲ ਕਰੋ।
ਉਹ ਨਸ਼ੇ ਦੇ ਐਲੀਗੇਸ਼ਨ ਲਾਉਂਦੇ ਪਏ, ਵਾਕਈ ਉਹ ਨਸ਼ਾ ਕਰਦੇ ਉੱਥੇ?
ਨਹੀਂ, ਨਸ਼ਾ ਤਾਂ ਉਹ ਦੇਖੋ ਜੀ ਕਰਦੇ ਆ, ਉਹ ਜਿਹੜਾ ਹੁਣ ਮਤਲਬ ਪਿੰਡ ਦੇ ਵਿੱਚ ਹੈਗਾ ਸਾਡੇ ਚਿੱਟਾ, ਕੋਈ ਐਸੀ ਗੱਲ ਨਹੀਂ ਗੀ। ਮੈਂ ਨਹੀਂ ਕਹਿੰਦਾ ਵੀ ਸਾਡੇ ਪਿੰਡ 'ਚ ਨਸ਼ਾ ਹੈ ਨਹੀਂਗਾ, ਸਾਡੇ ਪਿੰਡ 'ਚ ਨਸ਼ਾ ਹੈਗਾ। ਮੈਂ ਵੀ ਇਸ ਗੱਲ ਤੇ ਕਹਿਣਾ ਚਾਹੁੰਦਾ ਵੀ ਨਸ਼ਾ ਸਾਡੇ ਪਿੰਡ 'ਚੋਂ ਰੁਕਣਾ ਚਾਹੀਦਾ।
ਪ੍ਰਸ਼ਾਸਨ ਕਹਿੰਦਾ ਸਾਨੂੰ ਦੱਸੋ, ਅਸੀਂ ਜਾ ਕੇ ਫੜ
ਮਾਨ ਸਾਹਿਬ ਤਾਂ ਕਹਿੰਦੇ ਨਸ਼ਾ ਖਤਮ ਹੋ ਗਿਆ, ਤੁਸੀਂ ਕਹਿੰਦੇ ਹੈਗਾ ਨਸ਼ਾ।
ਦੇਖੋ ਜੀ, ਮੈਂ ਤਾਂ ਕਹਿੰਦਾ ਮੈਨੂੰ ਤਾਂ ਲੱਗਦਾ ਨਹੀਂ ਪਿੰਡਾਂ ਵਿੱਚੋਂ ਰੁਕ ਗਿਆ ਜੀ, ਸਾਡੇ ਤਾਂ ਆਪ ਇਹੋ ਜਿਹਾ ਨਸ਼ਾ ਬਹੁਤ ਹੈ ਜੀ। ਮੈਂ ਦੂਜਾ ਮੈਡਮ ਆਏ ਸੀ ਆਪਣੇ ਐਨਜੀਓ ਵਾਲੇ ਜਿਹੜੇ ਨਸ਼ਿਆਂ ਦੇ ਖਿਲਾਫ ਪਿੰਡਾਂ ਦੇ ਵਿੱਚ ਆਪਣੇ ਸੈਮੀਨਾਰ ਕਰਦੇ ਆ, ਉਹ ਕਹਿੰਦੇ ਜੀ ਤੁਹਾਡੇ ਪਿੰਡ ਦੇ ਵਿੱਚ ਸਲੈਸ ਸਾਨੂੰ ਸਾਰੇ ਪਿੰਡ ਤੋਂ ਵੱਧ ਮਿਲੀ। ਹੁਣ ਦੱਸ ਮੈਂ ਉਹਦੇ ਵਿੱਚ ਕੀ ਕਰਾਂ? ਮੇਰੀ ਕੋਸ਼ਿਸ਼ ਹੈ ਜੀ, ਮੇਰਾ ਪ੍ਰਸ਼ਾਸਨ, ਡੀਸੀ ਸਾਹਿਬ ਤੇ ਮਤਲਬ ਤਕਰੀਬਨ ਮੇਰਾ ਮਤਲਬ ਸਾਥ ਦੇਣ ਤੇ ਮੈਂ ਨਸ਼ੇ ਨੂੰ ਆਪਦੇ ਪਿੰਡ ਚੋਂ ਖਤਮ ਕਰ ਸਕਾਂ।
ਤੁਸੀਂ ਕੁਝ ਕਹਿਣਾ ਚਾਹੁੰਦੇ?
ਕੀ ਕਹਿੰਦੇ ਤੁਸੀਂ?
ਹਾਂਜੀ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਜੀ, ਜਿਸ ਦਿਨ ਉਹ 751 ਕਰਵਾਉਣ ਗਏ ਆਪਦੀ, ਠੀਕ ਹੈ, ਇਹਨਾਂ ਨੇ ਸਾਨੂੰ ਰੋਕਿਆ ਵੀ ਅਸੀਂ ਤੁਹਾਡਾ ਬਹਿ ਕੇ ਫੈਸਲਾ ਕਰਦੇ ਹਾਂ। ਸਾਰੇ ਬੰਦੇ ਕੋਲੇ ਬੈਠੇ ਸੀਗੇ, ਠੀਕ ਹੈ ਜੀ। ਅਸੀਂ ਇਹਨਾਂ ਦੀ ਗੱਲ ਮੰਨੀ, ਅਸੀਂ ਆਖਿਆ ਜੀ ਠੀਕ ਹੈ, ਤੁਸੀਂ ਕਰੋ ਗੱਲ, ਅਸੀਂ ਡੀਐਸਪੀ ਐਸਪੀ ਦੇ ਨਹੀਂ ਜਾਂਦੇ, ਠੀਕ ਹੈ। ਇਹਨਾਂ ਨੇ ਜਦੋਂ ਜਾ ਕੇ ਉੱਥੇ ਮੀਟਿੰਗ ਕੀਤੀ ਤਾਂ ਉਦੋਂ ਨੂੰ ਫੋਨ ਆ ਗਿਆ ਵੀ ਉਹਨਾਂ ਨੇ ਤਾਂ ਇਹਨਾਂ ਤੋਂ ਪੁੱਛੇ ਬਗੈਰ 751 ਕਰਵਾ ਲਈ, ਠੀਕ ਹੈ। ਇਸ ਤੋਂ ਬਾਅਦ ਜਦੋਂ ਉਹਨਾਂ ਨੇ ਇਹਨਾਂ ਤੋਂ ਪੁੱਛੇ ਬਗੈਰ 751 ਕਰਵਾ ਲਈ ਸੀ, ਇਹਨਾਂ ਦਾ ਫਰਜ਼ ਨਹੀਂ ਸੀ ਜੀ ਸਾਡੇ ਨਾਲ ਤੁਰਨ ਦਾ।
ਨਹੀਂ, ਤੁਸੀਂ ਐਲੀਗੇਸ਼ਨ ਲਾਉਂਦੇ ਪਏ ਹੋ ਵੀ ਨਸ਼ਾ ਇੱਥੇ ਚੱਲਦਾ ਹੈ, ਉਹ 751 ਦੀ ਤੁਸੀਂ ਕਹਿੰਦੇ ਹੋ ਬਹੁਤ ਜਵਾਨ
ਹਾਂਜੀ, ਉਹਨਾਂ ਨੇ ਜੀ ਕੇਸ ਹੀ ASI ਨੇ ਗਲਤ ਬਣਾਇਆ ਗਾਲੀ ਗਲੋਚ ਦਾ, ਜੋ ਕਿ ਉਹਨਾਂ ਨੂੰ ਇਹ ਕੇਸ ਲਿਖਾ ਕੇ ਆਂਦਾ ਸੀ ਵੀ ਇਹਨਾਂ ਨੂੰ ਨਸ਼ਿਆਂ ਤੋਂ ਰੋਕ ਦਿੰਦੇ ਸੀ।
ਅੱਛਾ ਜੀ।
ਠੀਕ ਹੈ, ਪਰ ਉਹਨਾਂ ਨੇ ਕੇਸ ਉਲਟਾ ਘੁਮਾ ਕੇ, ਸਾਨੂੰ ਨਹੀਂ ਪਤਾ ਉਹਨਾਂ ਨੇ ਉਹਨਾਂ ਤੋਂ ਕੀ ਖਾਦਾ, ਕੀ ਲਿਆ, ਕੀ ਨਹੀਂ ਕੀਤਾ, ਪਰ ਉਹਨਾਂ ਨੇ ਕੇਸ ਹੀ ਉਲਟਾ ਘੁਮਾਤਾ।
ਰਿਪੋਰਟ ਪਈ ਹੈ ਸਾਡੇ ਕੋਲ, ਪਈਆਂ ਕਾਪੀਆਂ।
ਹਾਂਜੀ, ਸਾਡੇ ਕੋਲੇ ਕਾਪੀਆਂ ਵੀ ਪਈਆਂ ਜੋ ਅਸੀਂ ਲਿਖ ਕੇ ਦਿੱਤੀਆਂ ਹੋਈਆਂ।
ਪਈਆਂ ਤੁਹਾਡੇ
ਇਲੈਕਸ਼ਨ ਜਿੱਤੇ ਆ ਯਾਰ, ਉਦੋਂ ਲੜਾਈ ਸੁਬਾਹ ਪਈ ਆ।
ਹਾਂਜੀ।
ਜਿਸ ਦਿਨ ਇਲੈਕਸ਼ਨ ਜਿੱਤੇ ਆ ਨਾ, ਉਦੋਂ ਸੁਬਾਹ ਲੜਾਈ ਪਈ ਆ ਇਹਨਾਂ ਦੀ।
ਹਾਂਜੀ, ਆ ਮੌਕੇ ਤੇ ਸੀਗੇ ਜੀ।
ਇਹਨੇ ਆਪ ਤੇ ਬਰਾਦਰੀ ਦੇ ਇਹਨਾਂ ਦੇ ਬੰਦੇ ਆ, ਦੋਨੇ ਜਣੇ ਆਪਸ ਵਿੱਚ ਦੀ ਇਲੈਕਸ਼ਨ ਲੜ ਰਹੇ ਸੀ।
ਕਿਹੜੀ ਬਰਾਦਰੀ ਨਾਲ ਸੰਬੰਧ ਤੁਸੀਂ ਰੱਖਦੇ ਆ?
ਅਸੀਂ ਮਿਸਤਰੀ ਭਾਈਚਾਰਾ ਜੀ। ਹਾਂਜੀ, ਇਹ ਰਾਜਾ ਸਿੰਘ ਚੱਕੀ ਵਾਲਾ ਤੇ ਗੁਰਮੀਤ ਸਿੰਘ ਉਹਦਾ ਮੁੰਡਾ, ਜਿਹੜੇ ਨੇ ਕਿ ਇਹ ਮੇਰਾ ਦਿਓਰ ਆ ਜੀ, ਕੰਮ ਤੇ ਚੱਲਿਆ ਸੀ, ਰਾਹ 'ਚ ਇਹਨੂੰ ਗਾਲਾਂ ਕੱਢੀਆਂ ਤੇ ਰਾਹ 'ਚ ਇਹਨੂੰ ਬੋਲਿਆ ਵੀ ਅਸੀਂ ਇਹਨੂੰ ਵੱਢਣਾ। ਉਦੋਂ ਵੀ ਉਹਨਾਂ ਨੇ ਇਹੀ ਗੱਲ ਕੀਤੀ ਗੁਰਮੀਤ ਸਿੰਘ ਨੇ ਤੇ ਰਾਜਾ ਚੱਕੀ ਵਾਲਾ, ਉਹ ਹੀ ਹੁਣ ਅਮਨਦੀਪ ਸਿੰਘ ਨੂੰ ਭੜਕਾ ਰਹੇ ਆ ਜੀ।
ਉਹ ਕਹਿੰਦੇ ਮਾਫੀ ਨਹੀਂ ਮੰਗਣ ਦੇਣੀ ਅਸੀਂ, ਲਾ ਲੈਣ ਜਿੰਨਾ ਜ਼ੋਰ।
ਜਿੰਨਾ ਜ਼ੋਰ ਲੱਗਦਾ ਲਾ ਲੈਣ, ਅਸੀਂ ਇਹਦੇ ਤੋਂ ਇਹਨਾਂ ਦਾ ਕੇਸ ਕੋਈ ਗੱਲ ਨਹੀਂ, ਜ਼ਮਾਨਤਾਂ ਕਰਵਾ ਲਾਂਗੇ।
ਹੁਣ ਤੁਹਾਡੇ ਨਾਲ ਕੋਈ ਪੁਲਿਸ ਦੇ ਅਧਿਕਾਰੀ ਨੇ ਕਿ ਤੁਹਾਡੇ ਨਾਲ ਤਾਲਮੇਲ ਕੀਤਾ ਕਿਸੇ ਨਾਲ ਵੀ ਕਾਰਵਾਈ ਕਰ ਦਿੰਦੇ ਆ?
ਪੁਲਿਸ ਦਾ ਅਧਿਕਾਰੀ ਨੇ ਤਾਂ ਸਾਡੇ ਤੇ ਉਲਟਾ ਸਾਨੂੰ ਚੱਕਣ ਆ ਗਏ ਜੀ ਅੱਜ।
ਮੈਨੂੰ ਅੱਜ ਦੁਪਹਿਰੇ ਫੋਨ ਆਇਆ ਐਸਆਈ ਦਾ, ਕਹਿੰਦਾ ਤੂੰ ਵੀ ਆ ਨਾਲ।
ਇਕਬਾਲ ਸਿੰਘ ਐਸਆਈ ਅੱਜ ਆ ਸਾਡੇ ਘਰੇ ਆਇਆ ਜੀ ਚੱਕਣ। ਹਾਲਾਂਕਿ ਨਾ ਉਹਨਾਂ ਨੇ ਉਸ ਫੋਨ ਦੀ CDR ਕਢਵਾਈ ਆ। ਅਸੀਂ ਇਹੀ ਕਿਹਾ ਸੀ CDR ਕਢਵਾਓ, ਜਦੋਂ ਤੁਹਾਨੂੰ ਮੌਕੇ ਤੇ ਫੋਨ ਬਰਾਮਦ ਕੀਤਾ, ਉਹ ਫੋਨ ਬਿੱਟਾ ਸਿੰਘ ਦਾ ਸੀਗਾ, ਜੋ ਕਿ ਉਹ ਚਿੱਟਾ ਵੀ ਲਾਉਂਦਾ ਬਿੱਟਾ ਸਿੰਘ।
ਟੈਂਕੀ ਤੇ ਚੜੇ ਨੂੰ ਕਿੰਨਾ ਟਾਈਮ ਹੋ ਗਿਆ ਬਾਈ ਨੂੰ ਉੱਪਰ?
ਉਹ 3 3:30 ਵਜੇ ਦਾ ਚੜਿਆ ਹੋਇਆ ਜੀ।
3 ਵਜੇ ਦਾ ਚੜਿਆ ਹੋਇਆ। ਕੋਈ ਹੁਣ ਪੁਲਿਸ ਦਾ ਅਧਿਕਾਰੀ ਜਾਂ ਕੋਈ ਹੋਰ ਸਿਵਲ ਦਾ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਪਹੁੰਚਿਆ ਤੁਹਾਡੇ ਕੋਲ?
ਕੋਈ ਨਹੀਂ ਆਇਆ ਜੀ। CI ਵਾਲੇ ਆਏ ਆ ਜੀ।
ਤੁਹਾਨੂੰ ਮੋਬਾਈਲ ਨੰਬਰ ਪਤਾ ਉਹਨਾਂ ਦਾ?
ਹਾਂਜੀ ਹਾਂਜੀ, ਹੋਰ ਕੋਈ ਨਹੀਂ ਆਇਆ ਜੀ।
ਉਹ CID ਵਾਲੇ ਆਏ ਆ।
ਕੀ ਕਹਿ ਹੁਣ ਤੁਸੀਂ ਅਖੀਰ ਤੇ ਕੀ ਕਹਿਣਾ ਚਾਹੁੰਦੇ ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ?
ਇਨਸਾਫ ਸਾਨੂੰ ਦਵਾਇਆ ਜਾਵੇ, ਸਾਡੇ ਤੇ ਕਿਸ
ਜੇ ਨਹੀਂ ਮਿਲਦਾ ਤਾਂ ਅਗਲਾ ਸੰਘਰਸ਼ ਕੀ ਹੋਊਗਾ?
ਅਸਲ ਸੰਘਰਸ਼ ਮੈਂ ਤਾਂ ਉਹ ਤਾਂ ਥੱਲੇ ਉਤਰਦੇ ਨਹੀਂ, ਜੇ ਉਹਨਾਂ ਨੇ ਥੱਲੇ ਛਾਲ ਮਾਰਤੀ ਫੇਰ ਮੈਨੂੰ ਜਿੱਥੋਂ ਤੱਕ ਮਰਜ਼ੀ ਪਹੁੰਚਣਾ ਪਵੇ ਜੀ, ਮੈਂ ਉੱਥੋਂ ਤੱਕ ਹੀ ਜਾਊਂਗੀ। ਜੇ ਮੇਰਾ ਘਰ ਖਰਾਬ ਹੋ ਗਿਆ, ਮੇਰੇ ਪਰਿਵਾਰ ਚੋਂ ਕੁਝ ਵੀ ਕਿਸੇ ਨੂੰ ਕੁਝ ਹੋ ਗਿਆ।
ਇੱਕ ਨਸ਼ਾ ਜਿਹੜੀ ਨਸ਼ਿਆਂ ਵਿਰੁੱਧ ਯੁੱਧ ਲੱਗਿਆ ਹੋਇਆ, ਉਹਦੇ ਅਸੀਂ ਸਾਥ ਦੇ ਰਹੇ ਹਾਂ ਵੀ ਚਲੋ ਪੰਜਾਬ ਦੇ ਵਿੱਚੋਂ ਵੀ ਅਸੀਂ ਆਪਦੇ ਪਿੰਡ ਦੇ ਵਿੱਚੋਂ ਵੀ ਇਹ ਚੀਜ਼ ਨੂੰ ਅਸੀਂ ਸਮਾਪਤ ਕਰ ਸਕੀਏ।
ਹਾਂਜੀ ਹਾਂਜੀ, ਜੀ ਜੀ, ਜੀ ਜੀ ਜੀ, ਜੀ ਜੀ।
ਠੀਕ ਹੈ ਜੀ। ਪਰ ਮੈਨੂੰ ਨਹੀਂ ਲੱਗਦਾ ਵੀ ਮੈਂ ਸੋਚ ਰਿਹਾ ਕਿ ਮੈਂ ਨਾ ਹੁਣ ਮੈਂਬਰ ਬਣ ਕੇ ਮੈਂ ਗਲਤੀ ਕਰ ਲਈ ਵੀ ਲੋਕਾਂ ਨੇ ਮੈਨੂੰ ਬਣਾਤਾ ਜੀ, ਪਰ ਮੈਂ ਗਲਤੀ ਕਰ ਲਈ।
ਜੀ ਜੀ।
ਕਿਉਂਕਿ ਕੁਝ ਕੁ ਬੰਦਿਆਂ ਨੂੰ ਇਹ ਹਜਮ ਨਹੀਂ ਹੋਇਆ ਵੀ ਇਹ ਬੰਦਾ ਮੈਂਬਰ ਕਿਉਂ ਬਣ ਗਿਆ।
ਜੀ ਜੀ ਜੀ।
ਜਿਹਦੇ ਵਿੱਚ ਸਾਡੇ ਜਮਾਂ ਹੀ ਨੇੜੇ ਹੀ ਆ ਘਰ ਜੀ ਉਹਨਾਂ ਦਾ, ਰਾਜਾ ਚੱਕੀ ਵਾਲਾ ਜੀ।
ਜੀ।
ਠੀਕ ਹੈ ਜੀ। ਜਸਵਿੰਦਰ ਸਿੰਘ ਸਨ ਮੁਖਤਿਆਰ ਸਿੰਘ ਆ ਪੱਕਾ ਨਾਂ ਜੀ ਉਹਦਾ। ਇੱਕ ਹੈਗਾ ਜੀ ਤਰਸੇਮ ਜੱਗਰ ਸਿੰਘ ਦਾ ਬੇਟਾ, ਇੱਕ ਹੈਗਾ ਜੀ ਹਰਪਾਲ ਸਿੰਘ ਜੱਗਰ ਸਿੰਘ ਦਾ ਬੇਟਾ, ਬਲਦੇਵ ਸਿੰਘ ਕੁੰਡਾ ਸਿੰਘ ਦਾ ਜੀ।
ਹਾਂਜੀ ਹਾਂਜੀ, ਹਾਂਜੀ ਹਾਂਜੀ।
ਇੱਕ ਗੁਰਾ ਸਿੰਘ ਦਾ ਬੇਟਾ ਜੀ, ਨੀਲੀ ਬਰਾੜ ਕਹਿ ਦਿੰਦੇ ਉਹਨੂੰ।
ਹਾਂਜੀ ਹਾਂਜੀ।
ਇੱਕ ਸਾਹਿਬ ਮਿਸਤਰੀ ਦਾ ਵੱਡਾ ਬੇਟਾ ਜੀ ਸਰਬਜਿੱਤਰ ਸਿੰਘ। ਇਹ 6-7 ਜਣਿਆਂ ਦੀ ਜੁੰਡਲੀ ਹੈ ਜੀ। ਜਿੱਦਣ ਦਾ ਮੈਂ ਬਣਿਆ ਜੀ ਮੈਂਬਰ, ਇਹਨਾਂ ਨੇ ਪੂਰੀ ਵਾਹ ਲਾਈ ਹੋਈ ਆ ਵੀ ਇਹ ਬੰਦੇ ਨੂੰ ਥੱਲੇ ਸਿੱਟ ਦਈਏ, ਇਹ ਬੰਦੇ ਦਾ ਐਕਸੀਡੈਂਟ ਕਰਾ ਦਈਏ, ਵੀ ਮਤਲਬ ਇਹਨੂੰ ਕੁਛ ਨਾ ਇਹਦਾ ਰਵੇ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਜੀ 29 ਤਰੀਕ ਨੂੰ ਜਿਹੜੀ ਘਟਨਾ ਹੈ, ਮੇਰੇ ਨਾ ਜਗ੍ਹਾ ਘਰ ਆ ਜਿੱਥੇ ਜੀ, ਉਹਦੇ ਨਾਲ ਨਾ ਜਗ੍ਹਾ 2 ਮਰਲੇ ਪਈ ਜੀ।
ਹਾਂਜੀ।
ਉਸ ਜਗ੍ਹਾ ਦੇ ਵਿੱਚ ਜੀ ਜਿਹੜਾ ਅਮਨਦੀਪ ਸਿੰਘ ਮੁਲਜ਼ਮ ਆ ਜਿਹੜਾ ਜੀ, ਪੁੱਤਰ ਸ਼ਿੰਦਾ ਸਿੰਘ ਦਾ ਜੀ, ਉੱਥੇ ਜੀ ਰਾਤ ਦੇ 11-12 ਵਜੇ ਤੱਕ ਆਪਦੇ ਨਾਲ ਨਸ਼ੇੜੀ ਬੰਦਿਆਂ ਨੂੰ ਲਿਆ ਕੇ ਜੀ ਉੱਥੇ ਨਸ਼ਾ ਵੇਚਦਾ ਵੀ ਸੀਗਾ ਜੀ ਤੇ ਕਰਦੇ ਵੀ ਹੈ ਜੀ।
ਜੀ, ਹਾਂਜੀ।
ਠੀਕ ਹੈ ਜੀ। ਇਹਨਾਂ ਨੇ ਧੱਕੇ ਨਾਲ ਜੀ ਉਰਲੇ ਪਾਸੇ ਮੇਰੇ ਵਾਲੇ ਪਾਸੇ ਗਲੀਆਂ ਲੱਗਦੀਆਂ ਜੀ ਸਾਡੇ ਘਰ ਨੂੰ ਦੋਨੇ ਪਾਸੇ।
ਹਾਂਜੀ।
ਇਹਨਾਂ ਦਾ ਗੇਟ ਜਿਹੜਾ ਸੀ ਬੈਕ ਸਾਈਡ ਸੀਗਾ ਜੀ, ਸਾਨੂੰ ਕੋਈ ਇਤਰਾਜ਼ ਨਹੀਂ ਸੀ ਉਹਨਾਂ ਚਿਰ।
ਹਾਂਜੀ।
ਪਰ ਇਹਨਾਂ ਨੇ ਧੱਕੇ ਨਾਲ, ਮੇਰੇ ਸਾਹਮਣੇ ਘਰ ਹੈ ਜੀ, ਮੇਰੀ ਭਰਜਾਈ ਲੱਗਦੀ ਹੈ ਸਹਿਜ ਕੌਰ ਤੇ ਇੱਕ ਅਵਤਾਰ ਸਿੰਘ ਹੈ ਜੀ।
ਹਾਂਜੀ।
ਉਹਨਾਂ ਦੀ ਸ਼ਹਿ ਤੇ ਇਹਨਾਂ ਨੇ ਉਰਲੇ ਪਾਸੇ ਗੇਟ ਕੱਢ ਲਿਆ ਜੀ ਧੱਕੇ ਨਾਲ ਜੀ। ਤੁਸੀਂ ਚੈੱਕ ਕਰ ਸਕਦੇ ਹੋ ਜੀ, ਕਟਰ ਮਾਰ ਕੇ ਗੇਟ ਕੱਢਿਆ ਹੋਇਆ, ਦੋਨੇ ਪਾਸੇ ਗਲੀ ਦੇ ਗੇਟ ਹੋ ਗਿਆ। ਚਲੋ ਅਸੀਂ ਫਿਰ ਵੀ ਇਗਨੋਰ ਕੀਤਾ ਜੀ।
ਹੂੰ ਹੂੰ।
ਇਹ ਹੁਣ ਦੋਨੇ ਗੇਟ ਖੁੱਲੇ ਛੱਡ ਲੈਂਦੇ ਸੀ ਜੀ, ਉੱਥੇ ਸਿਗਰਟਾਂ ਪੀਂਦੇ ਸੀ, ਚਿੱਟਾ ਲਾਉਂਦੇ ਸੀ, ਦਾਰੂ ਪੀਂਦੇ ਸੀ, ਗੋਲੀਆਂ ਖਾਂਦੇ ਸੀ, ਪਤਾ ਨਹੀਂ ਕੀ ਕੁਛ ਕਰਦੇ ਸੀ ਰਾਤ ਦੇ 11 11 12 ਵਜੇ।
ਹਾਂਜੀ।
ਸਰ ਮੇਰੇ ਬੱਚੇ ਛੋਟੇ ਆ ਜੀ, ਹੁਣ ਬੱਚੇ ਨੂੰ ਕੀ ਪਤਾ ਹੈ ਵੀ ਉੱਥੇ ਟੀਕਾ ਕੀ ਹੈ, ਚਿੱਟਾ ਕੀ ਹੈ, ਉਹ ਬੱਚੇ ਉੱਧਰ ਚਲੇ ਜਾਂਦੇ ਸੀ।
ਤੁਸੀਂ ਨਸ਼ੇ ਨੂੰ ਲੈ ਕੇ ਕੰਪਲੇਂਟ ਦਿੰਦੇ ਹੋ ਥਾਣੇ ਦੇ ਵਿੱਚ ਤੇ ਪੁਲਿਸ ਉੱਥੇ 751 ਕਰ ਦਿੰਦੀ ਆ, ਉਹ ਕਿਵੇਂ ਦੇਖਦੇ ਹੋ ਤੁਸੀਂ?
ਝੂਠਾ ਪਰਚਾ ਪਾਇਆ ਹੋਇਆ ਜੀ, ਉਹੀ ਮੈਂ ਤੁਹਾਨੂੰ ਕਹਿਣਾ, ਇਕਬਾਲ ਸਿੰਘ ASI ਸਾਹਿਬ ਆ ਜਿਹੜੇ, ਇਹ ਮਿਲੇ ਹੋਏ ਆ ਜੀ ਇਹਨਾਂ ਦੇ ਨਾਲ।
ਅੱਛਾ ਜੀ।
ਠੀਕ ਹੈ ਜੀ। ਇਹਨਾਂ ਉਲਟਾ ਜੀ ਇਹ ਇਹਨਾਂ ਦੇ ਨਾਲ ਮਿਲ ਕੇ ਜੀ ਮੈਨੂੰ ਅੱਜ ਅਰੈਸਟ ਕਰਨ ਆਏ ਸੀਗੇ ਜੀ।
ਹਾਂਜੀ।
ਜਦੋਂ ਕਿ ਸਾਡਾ ਇਹਨਾਂ ਨੇ ਝੂਠਾ ਪਰਚਾ 751 ਦਾ ਚੱਲ ਰਿਹਾ, ਕੱਲ 22 ਤਰੀਕ ਦੀ ਸਾਡੀ ਪਹਿਲੀ SDM ਸਾਹਿਬ ਦੇ ਸੁਣਵਾਈ ਸੀਗੀ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਇੱਕ ਪਾਸੇ ਉਹਨਾਂ ਤੇ ਪਰਚਾ ਚੱਲੀ ਜਾਂਦਾ, ਦੂਜੇ ਪਾਸੇ ਉਹ ਮੈਨੂੰ ਅਰੈਸਟ ਕਰਨਾ ਧੱਕੇ ਨਾਲ ਲਿਜਾ ਰਹੇ ਸੀ ਜੀ ਅੱਜ।
ਹਾਂਜੀ ਹਾਂਜੀ।
ਕਹਿੰਦੇ ਤੇਰੇ ਤੇ ਦਰਖਾਸਤ ਦਿੱਤੀ ਹੈ ਝੂਠੀ ਜੀ, ਉਹਨਾਂ ਨੇ ਦਰਖਾਸਤ ਦਿੱਤੀ ਹੈ ਵੀ ਸਾਡਾ ਥਾਂ ਦਾ ਰੌਲਾ ਜੀ।
ਹਾਂਜੀ ਹਾਂਜੀ।
ਕੋਈ ਥਾਂ ਦਾ ਰੌਲਾ ਨਹੀਂ ਸਰ। ਇਹ ਉਦਣ 29 ਤਰੀਕ ਨੂੰ ਜੇ ਇਹ ਨਾਲ ਜਿਹੜੇ ਬੰਦੇ ਹੈਗੇ, ਜੇ ਨਾ ਬੰਦੇ ਆਉਂਦੇ ਜੀ ਸਰ ਮੌਕੇ ਤੇ, ਇਹਨਾਂ ਨੇ ਮੈਨੂੰ ਕਿਰਚਾ ਕਿਰਪਾਨਾਂ ਨਾਲ ਵੱਢ ਦੇਣਾ ਸੀ ਜੀ। ਬੰਦੇ ਬਾਹਰੋਂ ਬੁਲਾਏ ਸੀ ਜੀ ਅਮਨਦੀਪ ਸਿੰਘ ਨੇ।
ਹਾਂਜੀ ਹਾਂਜੀ।
ਤੇ ਸ਼ਰੇਆਮ ਲਲਕਾਰੇ ਮਾਰ ਮਾਰ ਇਹ ਗੱਲਾਂ ਕਰ ਰਿਹਾ ਸੀ, ਕਹਿੰਦਾ ਮੈਂ ਲੰਡੂ, ਕਹਿੰਦਾ ਉਹਨੇ ਸਿੱਧਾ ਹੀ ਕਿਹਾ, ਕਹਿੰਦਾ ਲੰਡੂ ਪੰਚਾਇਤ ਆ ਤੁਹਾਡੀ, ਕਹਿੰਦਾ ਕੁਝ ਨਹੀਂ ਕਰ ਸਕਦੇ ਸਾਡਾ ਤੁਸੀਂ।
ਹਾਂਜੀ ਹਾਂਜੀ।
ਅਸੀਂ ਚਿੱਟਾ ਵੇਚੀਏ ਇੱਥੇ, ਕੋਈ ਮਰਜ਼ੀ ਕਰਕੇ। ਮੇਰੀ ਮੈਂਬਰੀ ਤੋਂ ਦੁਖੀ ਹੈ ਜੀ, ਕਹਿੰਦਾ ਤੈਨੂੰ ਮੈਂਬਰ ਕਿਹਨੇ ਬਣਾ
ਕਹਿੰਦੇ ਆ? ਸਰਪੰਚ ਸਾਹਿਬ ਕੀ ਕਹਿੰਦੇ ਤੁਹਾਡੇ?
ਤੁਹਾਨੂੰ ਸਰ, ਤੁਹਾਡੇ ਸਰਪੰਚ ਕੀ ਕਹਿੰਦੇ ਇਸ ਨੂੰ ਲੈ ਕੇ? ਤੁਸੀਂ ਸਰਪੰਚ ਨਾਲ ਗੱਲ ਕੀਤੀ ਹੈ ਤਾਂ?
ਸਰਪੰਚ ਸਾਹਿਬ, ਮੈਂ ਤੁਹਾਨੂੰ ਦੱਸਦਾ ਜੀ, ਇਹ ਮਸਲਾ ਜਦੋਂ ਅਸੀਂ ਸਰਪੰਚ ਸਾਹਿਬ ਕੋਲ ਲੈ ਕੇ ਗਏ, ਠੀਕ ਹੈ ਜੀ, ਅਸੀਂ ਆਖਿਆ ਵੀ ਮੇਰੇ ਨਾਲ ਇਹ ਗੱਲ ਵਾਪਰੀ ਹੈ। ਮੇਰੇ ਦੋ ਮੈਂਬਰ ਜੀ ਮੌਕੇ ਤੇ ਮੌਜੂਦ ਸੀ, ਜਿਨ੍ਹਾਂ ਨੇ ਮੇਰਾ ਪੂਰਾ ਸਾਥ ਦਿੱਤਾ, ਉਹ ਗਵਾਹ ਹੈ ਜੀ ਮੌਕੇ ਤੇ, ਇੱਕ ਜਗਸੀਰ ਸਿੰਘ ਖਾਲਸਾ ਜੀ, ਇੱਕ ਰਾਜਵੀਰ ਮੱਤਾ।
ਹਾਂਜੀ।
ਕਿਉਂਕਿ ਮੈਂ ਇਹਨਾਂ ਨੂੰ ਸੱਦਿਆ, ਮੈਂ ਕਿਹਾ ਵੀ ਕੱਲ ਨੂੰ ਤੁਸੀਂ ਕਹੋਗੇ ਵੀ ਬੰਦਾ ਝੂਠ ਬੋਲਦਾ ਹੈ, ਵੀ ਤੁਸੀਂ ਮੌਕੇ ਤੇ ਆਓ, ਮੌਕਾ ਦੇਖੋ। ਇਹਨਾਂ ਨੇ ਦੇਖਿਆ, ਇਹਨਾਂ ਨੂੰ ਪੁੱਛ ਲਓ ਜੀ, ਜੇ ਮੈਂ ਝੂਠ ਬੋਲਦਾ ਆਇਆ ਤਾਂ ਮੈਨੂੰ ਜੋ ਕੁਛ ਮਰਜ਼ੀ ਸਜ਼ਾ ਲਾ ਦਿਓ ਜੀ। ਇਹਨਾਂ ਨੂੰ ਵੀ ਮੌਕੇ ਤੇ ਗਾਲਾਂ ਕੱਢੀ ਗਿਆ, ਉਹਦਾ ਪਤਾ ਨਹੀਂ ਕੀ ਕੁਛ ਖਾਧਾ ਪੀਤਾ ਸੀ ਅਮਨਦੀਪ ਸਿੰਘ ਦਾ ਜੀ।